ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਇਹੋ ਜਿਹੇ ਤਿੰਨ ਖਾਣਿਆਂ ਬਾਰੇ ਜੋ ਸਾਡੇ ਪੰਜਾਬੀ ਖਾਣੇ ਵਿੱਚ ਆਮ ਤੌਰ ਤੇ ਸ਼ਾਮਲ ਹੁੰਦੇ ਹਨ। ਜਾਣੇ ਅਣਜਾਣੇ ਖਾਧੇ ਗਏ ਖਾਣੇ ਛੋਟੀ ਤੋਂ ਲੈ ਕੇ ਵੱਡੀਆਂ ਤੱਕ ਬਿਮਾਰੀਆਂ ਦੇ ਸਕਦੇ ਹਨ। ਅੱਜ ਤੁਸੀਂ ਜਾਣੋਗੇ ਉਹ ਖਾਣੇ ਕਿਹੜੇ ਹਨ, ਉਹਨਾਂ ਵਿੱਚ ਕਿਹੜੇ ਜ਼ਹਿਰੀਲੇ ਤੱਤ ਹਨ, ਉਹ ਤੱਤ ਤੁਹਾਨੂੰ ਕਿਵੇਂ ਨੁਕਸਾਨ ਪਹੁੰਚਾਉਂਦੇ ਹਨ ਅਤੇ ਇਹਨਾਂ ਤੋਂ ਕਿਵੇਂ ਸੁਰੱਖਿਅਤ ਰਿਹਾ ਜਾ ਸਕਦਾ ਹੈ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਜੀਤ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ।
ਸਰ ਜੀ, ਅੱਜ ਸਾਡੇ ਦੋਸਤਾਂ ਨੂੰ ਤੁਸੀਂ ਇਹ ਦੱਸੋ ਕਿ ਉਹ ਕਿਹੜੇ ਖਾਣੇ ਹਨ ਜੋ ਜਾਣੇ ਅਣਜਾਣੇ ਅਸੀਂ ਖਾ ਤੇ ਰਹੇ ਹਾਂ ਪਰ ਸਾਨੂੰ ਨੁਕਸਾਨ ਪਹੁੰਚਾਉਂਦੇ ਹਨ। ਉਹਨਾਂ ਵਿੱਚੋਂ ਪਹਿਲਾ ਖਾਣਾ ਕਿਹੜਾ ਹੈ, ਉਹਦੇ ਵਿੱਚ ਕਿਹੜੇ ਜ਼ਹਿਰੀਲੇ ਤੱਤ ਹਨ ਜੋ ਸਾਨੂੰ ਨੁਕਸਾਨ ਪਹੁੰਚਾਉਂਦੇ ਹਨ?
ਜੀ ਦੇਖੋ, ਨਿਰਸੰਦੇਹ ਅਸੀਂ ਜ਼ਿਆਦਾਤਰ ਜਿਹੜੇ ਸ਼ਾਕਾਹਾਰੀ ਖਾਣੇ ਅਸੀਂ ਖਾਂਦੇ ਹਾਂ, ਇਹਨਾਂ ਨੂੰ ਅਸੀਂ ਸੁਰੱਖਿਅਤ ਸਮਝ ਕੇ ਖਾ ਰਹੇ ਹਾਂ।
ਜੀ।
ਲੇਕਿਨ ਕਈ ਵਾਰੀ ਸਾਡੇ ਖਾਣਿਆਂ ਦੀ ਹੈਂਡਲਿੰਗ ਜਾਂ ਕੁਦਰਤ ਨੇ ਕੁਝ ਖਾਣਿਆਂ ਦੇ ਵਿੱਚ ਐਸੇ ਜ਼ਹਿਰੀਲੇ ਤੱਤ ਰੱਖੇ ਹੋਏ ਨੇ ਜਿਨ੍ਹਾਂ ਨੂੰ ਅਗਰ ਅਸੀਂ ਨਾ ਹਟਾਈਏ ਜਾਂ ਉਹਨਾਂ ਨੂੰ ਖਾ ਲਿਆ ਜਾਏ ਤੇ ਇਹ ਛੋਟੀ ਤੋਂ ਲੈ ਕੇ ਫਿਊਚਰ ਦੇ ਵਿੱਚ ਉਹ ਛੋਟੀ ਬਿਮਾਰੀ ਸਟਾਰਟ ਹੋਈ, ਅੱਗੇ ਜਾ ਕੇ ਵੱਡੀ ਬਿਮਾਰੀ ਵੀ ਬਣ ਸਕਦੀ ਹੈ।
ਜੀ।
ਸੋ ਐਸਾ ਹੋ ਰਿਹਾ ਹੈ। ਅੱਜ ਜਿਹੜੀਆਂ ਇੰਨੀਆਂ ਬਿਮਾਰੀਆਂ ਵਧਣ ਡਈਆਂ ਨੇ, ਉਹਦੇ ਉੱਤੇ ਇਹ ਸਾਡਾ ਗਲਤ ਖਾਣਾ ਖਾਧਾ ਹੋਇਆ ਵੀ ਜਿਹੜਾ ਉਹ ਸ਼ਾਮਿਲ ਹੈ ਇਹਨਾਂ ਕਾਰਨਾਂ ਦੇ ਵਿੱਚ।
ਜੀ।
ਇਹਦੇ ਵਿੱਚ ਖਾਸ ਕਰਕੇ ਜਿਹੜੀਆਂ ਪਹਿਲਾ ਮੈਂ ਗੱਲ ਕਰਾਂਗਾ, ਜਿਹਨੂੰ ਅਸੀਂ ਆਮ ਖਾਂਦੇ ਹਾਂ ਪੂਰੀ ਦੁਨੀਆ ਵਿੱਚ, ਕਹਿੰਦੇ ਆਲੂ ਤੇ ਸਰਦਾਰ ਸਾਰੀ ਦੁਨੀਆ 'ਚ ਮਿਲ ਜਾਏਗਾ, ਜਿੱਥੇ ਮਰਜ਼ੀ ਚੱਲ ਜਾਓ।
ਜੀ।
ਸੋ ਇਸੇ ਤਰ੍ਹਾਂ ਹੀ ਆਲੂ ਜਿਹੜਾ ਨਾ, ਪਹਿਲਾ ਅਗਰ ਇਹ ਹਰਾ ਹੋ ਜੇ ਜਾਂ ਇਹਦੇ ਅੰਕੁਰ ਨਿਕਲ ਆਉਣ
ਜੀ।
ਤੇ ਫਿਰ ਇਹ ਜ਼ਹਿਰੀਲਾ ਹੋ ਜਾਂਦਾ ਹੈ। ਜਦੋਂ ਅਸੀਂ ਆਲੂ ਨੂੰ ਸਹੀ ਤਰੀਕੇ ਨਾਲ ਨਹੀਂ ਸਾਂਭਦੇ, ਇਹਨੂੰ ਠੰਡੇ ਤੇ ਹਨੇਰੀ ਜਗ੍ਹਾ ਦੇ ਵਿੱਚ ਸੰਭਾਲਣਾ ਹੁੰਦਾ ਹੈ।
ਜੀ।
ਤੇ ਜਦੋਂ ਵੀ ਇਹਨੂੰ ਅਗਰ ਕਿਤੇ ਅਸੀਂ ਧੁੱਪੇ ਰੱਖ ਦਈਏ, ਆਲੂ ਦੇ ਉੱਤੇ ਜਦੋਂ ਰੌਸ਼ਨੀ ਪੈਂਦੀ ਹੈ ਤੇ ਇਹ ਆਪਣੇ ਅੰਦਰ ਇੱਕ ਸੈਲੋਨਿਨ ਨਾਂ ਦਾ ਇੱਕ ਜ਼ਹਿਰੀਲਾ ਤੱਤ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਬਣਾਉਣ ਲੱਗ ਪੈਂਦੇ ਨੇ।
ਜੀ।
ਉਹ ਇਹਦੇ ਵਿੱਚ ਬਣ ਜਾਂਦਾ ਹੈ। ਜਦੋਂ ਅੰਕੁਰਿਤ ਵੀ ਹੁੰਦਾ ਤੇ ਕਿਉਂਕਿ ਇਹਨੇ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਹੈ, ਕਿਉਂਕਿ ਇਹਨਾਂ ਦੇ ਵਿੱਚ ਜੀਵਨ ਹੈ ਤੇ ਹਰ ਜਿਹੜੀ ਜੀਵਤ ਚੀਜ਼ ਕੁਦਰਤ ਨੇ ਬਣਾਈ ਉਹ ਆਪਣੇ ਆਪ ਦੀ ਹਿਫਾਜ਼ਤ ਕਰਨ ਦੇ ਵਿੱਚ ਉਹਦੇ ਵਿੱਚ ਕਾਬਲੀਅਤ ਪਾਈ ਹੋਈ ਹੈ।
ਜੀ।
ਸੋ ਇੱਕ ਤੇ ਜਦੋਂ ਇਹਨੇ ਅੱਗੇ ਬੂਟਾ ਬਣਾਉਣਾ ਆ ਤੇ ਉਦੋਂ ਅੰਕੁਰਨ ਕਰਨਾ ਹੈ ਤੇ ਉਦੋਂ ਇਹ ਜ਼ਹਿਰ ਪੈਦਾ ਕਰ ਲੈਂਦਾ ਤਾਂ ਕਿ ਉਹਨੂੰ ਕੋਈ ਨੁਕਸਾਨ ਨਾ ਪਹੁੰਚਾਵੇ, ਕੋਈ ਖਾ ਨਾ ਪਾਏ।
ਜੀ।
ਦੂਸਰਾ, ਜਦੋਂ ਇਹ ਹਰਾ ਹੋ ਜਾਂਦਾ ਤੇ ਤਾਂ ਇਹ ਸੈਲੋਨਿਨ ਜਿਹੜਾ ਇਹ ਐਕਟਿਵ ਹੋ ਜਾਂਦਾ, ਬਹੁਤ ਜ਼ਿਆਦਾ ਮਾਤਰਾ ਵਿੱਚ ਆ ਜਾਂਦਾ ਤੇ ਇਹ ਖਾਧਾ ਗਿਆ ਬਹੁਤ ਜ਼ਹਿਰੀਲਾ ਆ।
ਜੀ।
ਇਹਦਾ ਜਿਹੜਾ ਅਸਰ ਜਾਣਾ ਹੈ, ਇੱਕ ਸਭ ਤੋਂ ਪਹਿਲਾਂ ਤਾਂ ਜਦੋਂ ਇਹਨੂੰ ਖਾਧਾ ਜਾਏਗਾ ਤੇ ਤੁਹਾਡੀਆਂ ਅੰਤੜੀਆਂ ਨੂੰ ਇਹ ਇਰੀਟੇਟ ਕਰੇਗਾ, ਉੱਥੇ ਜਿਹੜੀ ਗਟ ਲਾਈਨਿੰਗ ਹੈ ਉਹਨੂੰ ਖਰਾਬ ਕਰਨ ਦੀ ਸਮਰੱਥਾ ਰੱਖਦਾ ਹੈ। ਉਸ ਤੋਂ ਬਾਅਦ ਇਹ ਤੁਹਾਡੇ ਨਰਵਸ ਸਿਸਟਮ ਨੂੰ ਖਰਾਬ ਕਰਨ ਦੀ ਪੂਰੀ ਤਰ੍ਹਾਂ ਸ਼ਮਤਾ ਰੱਖਦਾ ਹੈ।
ਜੀ।
ਜਿਹਦੇ ਨਾਲ ਜਿਹੜੀਆਂ ਜਿਵੇਂ ਲਕਵਾ ਵਰਗੀਆਂ ਬਿਮਾਰੀਆਂ ਨੇ ਜਾਂ ਹੋਰ ਵੀ ਜਿਹੜੇ ਸਰੀਰ ਦੇ ਅੰਗਾਂ ਦੇ ਉੱਤੇ ਕੰਟਰੋਲ ਦਿਮਾਗ ਦਾ ਹੈ, ਉਹ ਉਹਦੇ ਉੱਤੇ ਅਸਰ ਪੈ ਸਕਦਾ ਹੈ। ਨਾਲ ਹੀ ਇਹ ਸਰੀਰ ਦੇ ਵਿੱਚ ਜ਼ਹਿਰੀਲੇ ਤੱਤਾਂ ਨੂੰ ਵਧਾਈ ਜਾਂਦਾ ਹੈ, ਜਿਹਦਾ ਸਿੱਧਾ ਅਸਰ ਜਿਹੜੀ ਆ ਇਮਿਊਨਿਟੀ ਦੇ ਉੱਤੇ ਪੈਂਦਾ, ਇਮਿਊਨ ਸਿਸਟਮ ਜਿਹੜਾ ਕਮਜ਼ੋਰ ਹੋਣ ਲੱਗ ਪੈਂਦਾ। ਤੇ ਤੁਹਾਨੂੰ ਪਤਾ ਜਦੋਂ ਇਮਿਊਨ ਸਿਸਟਮ ਅਗਰ ਕਮਜ਼ੋਰ ਹੋ ਜਾਏ, ਜਿਸ ਦੇਸ਼ ਦਾ ਡਿਫੈਂਸ ਹੀ ਵੀਕ ਹੋ ਗਿਆ ਤੇ ਉਹਦੇ ਉੱਤੇ ਤੇ ਕੋਈ ਵੀ ਹਮਲਾ ਕਰ ਸਕਦਾ।
ਜੀ, ਜੀ ਬਿਲਕੁਲ।
ਹਾਂਜੀ, ਸੋ ਇਸ ਕਰਕੇ ਸਰੀਰ ਦਾ ਜਿਹੜਾ ਡਿਫੈਂਸ ਸਿਸਟਮ ਹੈ ਉਹ ਇਮਿਊਨ ਦੇ ਨਾਲ ਦੀ ਚੱਲਦਾ ਹੈ। ਇਮਿਊਨਿਟੀ ਅਗਰ ਕਮਜ਼ੋਰ ਹੋ ਗਈ ਤੇ ਫਿਰ ਕਈ ਬਿਮਾਰੀਆਂ ਨੇ ਘੇਰਨਾ। ਸੋ ਇਹ ਇਹਦੇ ਹੈਗੇ ਨੇ ਸ਼ੁਰੂਆਤੀ ਜਿਹੜੇ ਲੱਛਣ ਇਹਦੇ ਨਾਲ ਆਉਂਦੇ ਨੇ ਇਹਦੇ ਜ਼ਹਿਰੀਲੇ ਤੱਤਾਂ ਦੇ, ਹੁੰਦਾ ਹੈ ਕਿ ਉਲਟੀ ਆ ਸਕਦੀ ਹੈ, ਦਸਤ ਲੱਗ ਸਕਦੇ ਨੇ, ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਠੀਕ ਹੈ। ਫਿਰ ਇਹ ਜਿਹੜਾ ਦਿਮਾਗੀ ਤੁਹਾਨੂੰ ਦੱਸਿਆ ਨਰਵਸ ਸਿਸਟਮ ਤੇ ਜਦੋਂ ਅਟੈਕ ਕਰਦਾ ਤੇ ਫਿਰ ਦਿਮਾਗੀ ਖਲਲ ਪੈਣ ਲੱਗ ਪੈਂਦੀ ਹੈ।
ਜੀ।
ਹਾਂਜੀ, ਨਰਵਸ ਸਿਸਟਮ ਜਿਹੜਾ ਹੌਲੀ ਹੌਲੀ ਜਿਹੜਾ ਕਮਜ਼ੋਰ ਹੁੰਦਾ ਜਾਂਦਾ ਹੈ ਤੇ ਨਾਲ ਦੀ ਜਿਹੜਾ ਤੁਹਾਡਾ ਇਮਿਊਨ ਸਿਸਟਮ ਜਦੋਂ ਕਮਜ਼ੋਰ ਹੁੰਦਾ ਤੇ ਫਿਰ ਬੰਦਾ ਜਲਦੀ ਜਲਦੀ ਬਿਮਾਰ ਹੁੰਦਾ ਪੈਂਦਾ, ਲੇਕਿਨ ਉਹਨੂੰ ਪਤਾ ਵੀ ਨਹੀਂ ਲੱਗਦਾ ਕਿ ਮੈਂ ਇਹ ਹੋ ਕਿਉਂ ਰਿਹਾ ਮੇਰੇ ਨਾਲ।
ਜੀ।
ਸੋ ਉਹ ਫਿਰ ਅੱਗੇ ਉਹ ਟ੍ਰੀਟਮੈਂਟਾਂ ਦੇ ਚੱਕਰ 'ਚ ਪੈ ਜਾਂਦਾ। ਅੱਗੇ ਇਹ ਜਿਹੜਾ ਆਲੂ ਹੈ, ਉਹਦੇ ਪਿੱਛੇ ਹਰਾ ਆਲੂ ਜਾਂ ਉਂਗਰਿਆ ਹੋਇਆ ਆਲੂ ਜਿਹੜਾ ਉਹ ਇਹਦੇ ਪਿੱਛੇ ਹੈਗਾ।
ਸਰ ਜੀ, ਇੱਕ ਜਿਵੇਂ ਆਲੂ ਇੱਕ ਸਾਈਡ ਤੋਂ ਹਰਾ ਹੋ ਗਿਆ, ਜੇ ਉਹਨੂੰ ਆਪਾਂ ਕੱਟ ਦਈਏ, ਦੂਸਰਾ ਤੋਂ ਬਣਾ ਲਈਦਾ ਹੈ।
ਜੀ,
ਅਕਸਰ ਦੇਖਿਆ ਕਿਚਨ ਦੇ ਵਿੱਚ ਜਿਹੜਾ ਹਰਾ ਹਰਾ ਉਹ ਲਾਹ ਦਿੰਦੀਆਂ ਲੇਡੀਜ਼ ਤੇ ਦੂਸਰਾ ਬਣਾ ਲੈਂਦੀਆਂ, ਉਹ ਸੇਫ ਆ?
ਜੀ, ਸਭ ਤੋਂ ਵੱਡੀ ਗਲਤੀ ਇਹੋ ਹੀ ਹੋ ਰਹੀ ਹੈ।
ਜੀ।
ਨਿਰਸੰਦੇਹ ਜਿਹੜਾ ਹਰਾ ਪਾਰਟ ਹੈ ਉਹਦੇ ਵਿੱਚ ਸੈਲੋਨਿਨ ਜ਼ਿਆਦਾ ਆ, ਲੇਕਿਨ ਉਹ ਸਾਰੇ ਆਲੂ ਦੇ ਵਿੱਚ ਜਾ ਚੁੱਕਿਆ ਹੁੰਦਾ ਆ। ਜਿਹੜਾ ਜੇ ਚਿੱਟਾ ਵੀ ਭਾਗ ਉਹਦਾ, ਉਹਦੇ ਵਿੱਚ ਵੀ ਉਹ ਜਾ ਚੁੱਕਿਆ ਹੁੰਦਾ। ਇਸ ਕਰਕੇ ਕਦੇ ਵੀ ਜਿਹੜਾ ਆਲੂ ਹਰਾ ਭਾਵੇਂ ਇੱਕ ਸਾਈਡ ਤੋਂ ਹੋ ਗਿਆ, ਉਹਨੂੰ ਖਾਣੇ ਵਿੱਚ ਨਹੀਂ ਵਰਤਣਾ ਚਾਹੀਦਾ।
ਜੀ।
ਵੱਡੀ ਪ੍ਰੋਬਲਮ ਇਹ ਹੈ ਕਿ ਨਾ ਇਹ ਪਕਾਉਣ ਨਾਲ ਖਤਮ ਹੁੰਦਾ ਹੈ। ਸੈਲੋਨਿਨ ਇੱਕ ਐਸਾ ਪੋਇਜ਼ਨ ਹੈ ਜਿਹੜਾ ਹੀਟ ਦੇ ਵਿੱਚ ਵੀ ਨਸ਼ਟ ਨਹੀਂ ਹੁੰਦਾ। ਬਹੁਤ ਸਾਰੇ ਐਸੇ ਤੱਤ ਨੇ ਜਿਹੜੇ ਹੁੰਦੇ ਜ਼ਹਿਰੀਲੇ ਨੇ, ਲੇਕਿਨ ਉਹ ਪਕਾਉਣ ਨਾਲ ਨਸ਼ਟ ਹੋ ਜਾਂਦੇ, ਲੇਕਿਨ ਇਹ ਨਸ਼ਟ ਨਹੀਂ ਹੁੰਦਾ। ਸੋ ਇਸ ਕਰਕੇ ਇਹਦੇ ਜ਼ਹਿਰੀਲੇ ਤੱਤ ਤੋਂ ਬਚਣ ਵਾਸਤੇ ਇੱਕੋ ਹੀ ਰਸਤਾ ਹੈਗਾ ਕਿ ਜਿਹੜਾ ਆਲੂ ਹਰਾ ਹੋ ਗਿਆ ਜਾਂ ਜਿਹਦੇ ਉਂਗਰ ਨਿਕਲ ਆਏ, ਉਹਨੂੰ ਖਾਣੇ ਵਾਸਤੇ ਸ਼ਾਮਲ ਨਹੀਂ ਕਰਨਾ।
ਜੀ।
ਹਾਂਜੀ, ਉਹ ਤੋਂ ਬਿਲਕੁਲ ਸੁਰੱਖਿਅਤ ਇੱਕੋ ਹੀ ਤਰੀਕਾ ਹੈ ਕਿ ਉਹਨੂੰ ਉਗਾਉਣ ਵਾਸਤੇ ਤੁਸੀਂ ਇਸਤੇਮਾਲ ਕਰ ਸਕਦੇ ਹੋ, ਅੱਗੇ ਉਹਦਾ ਬੀਜ ਇਸਤੇਮਾਲ ਕਰਕੇ ਉਹਨੂੰ ਬੂਟਾ ਉਗਾ ਸਕਦੇ ਹੋ, ਤਾਂ ਕਿ ਉਹ ਕਿਉਂਕਿ ਉਹਨੇ ਆਪਣੇ ਆਪ 'ਚ ਜ਼ਹਿਰ ਪੈਦਾ ਹੀ ਇਸ ਕਰਕੇ ਕੀਤਾ ਕਿ ਉਹ ਸੁਰੱਖਿਅਤ ਰਹੇ।
ਜੀ।
ਇਹਨੂੰ ਉਗਾਉਣ ਵਾਸਤੇ ਬੀਜ ਦੇ ਤੌਰ ਤੇ ਇਸਤੇਮਾਲ ਕਰ ਸਕਦੇ ਹਾਂ, ਲੇਕਿਨ ਇਹਨੂੰ ਖਾਣ ਵਾਸਤੇ ਇਸਤੇਮਾਲ ਹਰਗਿਜ਼ ਵੀ ਨਹੀਂ ਕਰ ਸਕਦੇ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਕਰ ਲਿਆ? ਆਜੋ ਗੱਲਬਾਤ ਅੱਗੇ ਵਧਾਉਂਦੇ ਹਾਂ। ਤੋ ਸਰ ਜੀ, ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਚੰਗੇ ਖਾਣੇ ਵੀ ਜੇ ਚੰਗੀ ਤਰ੍ਹਾਂ ਨਾ ਸਾਂਭ ਸੰਭਾਲ ਕੀਤੀ ਜਾਵੇ ਤੇ ਏਡੇ ਜ਼ਹਿਰੀਲੇ ਹੋ ਜਾਂਦੇ ਨੇ।
ਹੁਣ ਤੁਸੀਂ ਦੂਸਰਾ ਉਹ ਖਾਣਾ ਦੱਸੋ ਤੇ ਉਹਦੇ ਵਿੱਚ ਕਿਹੜੇ ਜ਼ਹਿਰੀਲੇ ਤੱਤ ਨੇ ਜਿਹੜੇ ਸਾਨੂੰ ਨੁਕਸਾਨ ਪਹੁੰਚਾਉਂਦੇ ਹਨ?
ਜੀ, ਦੂਸਰਾ ਜਿਹੜਾ ਖਾਣਾ ਆ, ਉਹ ਹੁੰਦਾ ਕੌੜੇ ਬਦਾਮ। ਅਸੀਂ ਜਦੋਂ ਛੋਟੇ ਸੀ ਨਾ, ਤੇ ਕਈ ਵਾਰੀ ਉਦੋਂ ਇਸ ਤਰ੍ਹਾਂ ਗਿਰੀ ਤਾਂ ਨਹੀਂ ਸੀ ਆਉਂਦੀ ਹੁੰਦੀ, ਤੇ ਇਸ ਤਰ੍ਹਾਂ ਹੀ ਬਦਾਮ ਲਿਆਉਂਦੇ ਹੁੰਦੇ ਸੀ ਤੇ ਉਹ ਤੋੜ ਕੇ ਜਦੋਂ ਕੱਢਣੇ ਤੇ ਕਈ ਵਾਰੀ ਗਿਰੀ ਕੌੜੀ ਨਿਕਲਣੀ। ਤੇ ਸਾਨੂੰ ਮਾਪੇ ਵੀ ਕਹਿ ਦਿੰਦੇ ਹੁੰਦੇ ਸੀ ਕਿ ਕੌੜੀ ਗਿਰੀ ਆ ਜਾਵੇ ਤਾਂ ਕਿਸੇ ਨੂੰ ਦੱਸੀ ਦੀ ਨਹੀਂ, ਉਹਦਾ ਅਸਰ ਘਟ ਜਾਂਦਾ।
ਜੀ ਬਿਲਕੁਲ ਬਿਲਕੁਲ, ਸਾਡੇ ਨਾਲ ਵੀ ਇਹੋ ਹੀ ਹੁੰਦਾ ਰਿਹਾ।
ਲੇਕਿਨ ਜਦੋਂ ਇਹ ਸਾਇੰਟੀਫਿਕਲੀ ਇਹਨੂੰ ਇੱਕ ਰਿਸਰਚ ਹੋਈ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਕੌੜਾ ਬਦਾਮ ਹੈ, ਇਹ ਬੜਾ ਹੀ ਖਤਰਨਾਕ ਹੈ। ਹਾਂਜੀ, ਮੈਨੂੰ ਵੀ ਪਤਾ ਹੈ ਕਿ ਇੱਕ ਵਾਰੀ ਮੈਂ ਛੋਟਾ ਹੀ ਸੀਗਾ ਕਿ ਤਿੰਨ ਚਾਰ ਬਦਾਮ ਨਾ ਕੌੜੇ ਆ ਗਏ ਤੇ ਉਹ ਮੈਂ ਖਾ ਲਏ। ਉਸ ਤੋਂ ਬਾਅਦ ਕੀ ਹੋਇਆ ਕਿ ਮੈਨੂੰ ਉਲਟੀਆਂ, ਦਸਤ ਔਰ ਬੜਾ ਮੈਂ ਸਾਰਾ ਦਿਨ ਜਾਣੀ ਕਿ ਤੰਗ ਰਿਹਾ। ਉਹ ਇੰਸੀਡੈਂਸ ਮੈਨੂੰ ਯਾਦ ਹੈ ਅੱਜ ਵੀ। ਇਹ ਜਿਹੜੇ ਕੌੜੇ ਬਦਾਮ ਨੇ, ਇਹਨਾਂ ਦੇ ਵਿੱਚ ਜਿਹੜਾ ਜ਼ਹਿਰੀਲਾ ਤੱਤ ਹੈ, ਉਹਨੂੰ ਫਾਈਟੋ ਹੀਮੈਗਲੂਟੀਨਿਨ ਕਹਿੰਦੇ ਨੇ। ਇਹ ਇੱਕ ਤਰ੍ਹਾਂ ਦਾ ਲੈਕਟਿਨ ਹੈਗਾ। ਇਹ ਵੀ ਬੜਾ ਹੀ ਖਤਰਨਾਕ ਹੈ। ਇਹ ਵੀ ਫੂਡ ਪੋਇਜ਼ਨਿੰਗ ਕਰ ਸਕਦਾ, ਤੁਹਾਡਾ ਪੇਟ ਖਰਾਬ ਕਰ ਸਕਦਾ, ਉਲਟੀਆਂ ਦਸਤ ਲੱਗ ਸਕਦੇ ਨੇ, ਸਿਰ ਦਰਦ ਤੇਜ਼ ਹੋ ਸਕਦੀ ਹੈ, ਠੀਕ ਹੈ। ਅਗਰ ਉਲਟੀਆਂ ਦਸਤ ਜ਼ਿਆਦਾ ਦੇਰ ਰਹਿੰਦੇ ਨੇ ਤਾਂ ਫਿਰ ਡੀਹਾਈਡਰੇਸ਼ਨ ਹੋ ਸਕਦੀ ਹੈ, ਸਰੀਰ 'ਚ ਪਾਣੀ ਦੀ ਕਮੀ ਹੋ ਸਕਦੀ ਹੈ। ਸੋ ਇਹ ਬਹੁਤ ਸਾਰੀਆਂ ਗੰਭੀਰ ਸਮੱਸਿਆਵਾਂ ਇਹਦੇ ਨਾਲ ਵੀ ਜੁੜੀਆਂ ਨੇ। ਤੇ ਇਹਦਾ ਵੀ ਜਿਹੜਾ ਪੋਇਜ਼ਨ ਹੈ, ਇਹ ਕੁਝ ਲੰਮੀ ਦੇਰ ਤੱਕ ਸਰੀਰ 'ਚ ਬਣਿਆ ਵੀ ਰਹਿੰਦਾ ਹੈ, ਜਿਹੜਾ ਹੌਲੀ ਹੌਲੀ ਫਿਰ ਅੱਗੇ ਇਮਿਊਨ ਸਿਸਟਮ ਤੇ ਵੀ ਇਫੈਕਟ ਕਰਦਾ ਹੈ। ਸੋ ਇੱਕ ਇਹ ਜਿਹੜਾ ਤੱਤ ਹੈ, ਯਾਨੀ ਕੌੜੇ ਬਦਾਮ ਜਿਹੜੇ ਨੇ, ਇਹ ਬੜੇ ਖਤਰਨਾਕ ਨੇ। ਤੇ ਹਮੇਸ਼ਾ ਹੀ ਧਿਆਨ ਰੱਖੋ ਕਿ ਜਦ ਵੀ ਖਾਣਾ ਹੈ ਬਦਾਮ ਤੇ ਉਹਨੂੰ ਥੋੜਾ ਟੇਸਟ ਕਰ ਲਓ। ਅਗਰ ਕੌੜਾ ਹੈ ਬਦਾਮ ਆ ਜਾਂਦਾ ਹੈ ਤੇ ਉਹਨੂੰ ਕੋਈ ਲਾਲਚ ਨਹੀਂ ਕਰਨਾ ਕਿ ਇੱਥੇ ਪੈਸੇ ਖਰਚੇ ਨੇ। ਉਹ ਜਿਹੜੇ ਪੈਸੇ ਖਰਚਾ, ਉਹਨੂੰ ਖਾ ਕੇ ਤੇ ਤੁਸੀਂ ਹੋਰ ਫਿਰ ਬੜੇ ਸਾਰੇ ਸਮੱਸਿਆਵਾਂ ਝੱਲਣੀਆਂ ਨੇ। ਸੋ ਕਦੇ ਵੀ ਕੌੜਾ ਬਦਾਮ ਜਿਹੜਾ ਉਹ ਨਹੀਂ ਖਾਣਾ ਚਾਹੀਦਾ, ਉਹਨੂੰ ਸੁੱਟ ਦਿਓ, ਸਾਈਡ ਕਰ ਦਿਓ ਤੇ ਹਮੇਸ਼ਾ ਜਿਹੜੇ ਦੂਜੇ ਮਿੱਠੇ ਬਦਾਮ ਨੇ ਉਹਨਾਂ ਨੂੰ ਹੀ ਖਾਓ। ਲੇਕਿਨ ਉਹਨਾਂ ਨੂੰ ਵੀ ਖਾਣ ਤੋਂ ਪਹਿਲਾਂ ਘੱਟੋ ਘੱਟ 8 ਘੰਟੇ ਪਾਣੀ 'ਚ ਜ਼ਰੂਰ ਭਿਓਵੋ। ਕਿਉਂਕਿ ਇਹਨਾਂ ਦਾ ਜਿਹੜਾ ਛਿਲਕਾ ਹੁੰਦਾ ਹੈ, ਉਹਨਾਂ ਦੇ ਵਿੱਚ ਵੀ ਹਲਕਾ ਇੱਕ ਜ਼ਹਿਰੀਲਾ ਤੱਤ ਹੁੰਦਾ ਹੈ। ਕੁਦਰਤ ਨੇ ਸਾਰੀਆਂ ਜਿਹੜੀਆਂ ਜੀਵਨ ਨੇ ਨਾ, ਅਸਲ ਬਦਾਮ ਦੇਖੋ ਤੇ ਇੱਕ ਬੀਜ ਹੈ। ਸੋ ਉਹਨੂੰ ਪ੍ਰੋਟੈਕਟ ਕੀਤਾ ਹੈ ਕੁਦਰਤ ਨੇ, ਉਹਦੇ ਵਿੱਚ ਇੱਕ ਹਲਕਾ ਜਿਹਾ ਇੱਕ ਜ਼ਹਿਰੀਲਾ ਤੱਤ ਪਾ ਕੇ। ਸੋ ਉਹ ਜ਼ਹਿਰੀਲਾ ਤੱਤ ਜਿਹੜਾ, ਜਦੋਂ ਤੁਸੀਂ ਉਹਨੂੰ ਪਾਣੀ 'ਚ ਸੋਕ ਕਰਦੇ ਹੋ, ਉਹ ਤੁਹਾਡੇ ਜਿਹੜਾ ਹੈਗਾ ਉਹ ਪਾਣੀ ਦੇ ਵਿੱਚ ਚਲਾ ਜਾਂਦਾ ਹੈ। ਦੋ ਕਿਰਿਆਵਾਂ ਉਹਦੇ 'ਚ ਹੁੰਦੀਆਂ ਨੇ। ਇੱਕ ਤੇ ਉਹ ਖੁਦ ਸਲਾਈਵ ਹੋ ਜਾਂਦਾ, ਅੱਗੇ ਅੰਕੁਰਨ ਵਾਸਤੇ ਤਿਆਰ ਹੁੰਦਾ ਤੇ ਉਹ ਖੁਦ ਨੂੰ ਡੀਟੌਕਸੀਫਾਈ ਕਰਦਾ ਤੇ ਉਹ ਆਪਣਾ ਜ਼ਹਿਰ ਛੱਡ ਦਿੰਦਾ ਪਾਣੀ 'ਚ। ਉਹ ਪਾਣੀ ਨੂੰ ਅਗਰ ਤੁਸੀਂ ਰੋੜ ਕੇ ਇਹਨੂੰ ਧੋ ਦਿੰਦੇ ਹੋ ਤਾਂ ਉਹ ਪੂਰੀ ਤਰ੍ਹਾਂ ਸੁਰੱਖਿਅਤ ਹੋ ਜਾਂਦਾ।
ਸੋ ਜਿਹੜੇ ਤੇ ਮਿੱਠੇ ਬਦਾਮ ਨੇ, ਉਹਨਾਂ ਨੂੰ ਤੇ ਇਸ ਤਰੀਕੇ ਨਾਲ ਖਾ ਕੇ ਤੁਸੀਂ ਬੈਸਟ ਰਿਜ਼ਲਟ ਲੈ ਸਕਦੇ ਹੋ। ਕੌੜਾ ਬਦਾਮ ਜਿਹੜਾ ਹੈ, ਇਹ ਕਦੇ ਵੀ ਨਹੀਂ ਖਾਣਾ ਚਾਹੀਦਾ। ਇਹ ਵੀ ਇੱਕ ਐਸਾ ਸਲੋ ਪੋਇਜ਼ਨ ਹੈ ਕਿ ਜਿਹੜਾ ਅੱਗੇ ਚੱਲ ਕੇ ਛੋਟੀ ਤੋਂ ਸਟਾਰਟ ਹੁੰਦੀ ਹੈ ਬਿਮਾਰੀ, ਲੇਕਿਨ ਬਾਅਦ 'ਚ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਹੈ।
ਜੀ। ਸੋ ਸਰ ਜੀ, ਸੁਣਿਆ ਜਿਹੜੀਆਂ ਦਾਲਾਂ ਨੇ, ਇਹਨਾਂ ਦੇ ਛਿਲਕਿਆਂ ਵਿੱਚ ਵੀ ਕੋਈ ਜ਼ਹਿਰੀਲੇ ਤੱਤ ਹੁੰਦੇ ਨੇ, ਇਸੇ ਕਰਕੇ ਜ਼ਿਆਦਾਤਰ ਦਾਲਾਂ ਟੁੱਟੀਆਂ ਜਾਂ ਧੋਤੀਆਂ ਹੋਈਆਂ ਆਉਂਦੀਆਂ ਨੇ। ਕੀ ਇਹ ਸੱਚ ਹੈ?
ਕੁਛ ਹੱਦ ਤੱਕ ਸੱਚ ਹੈ।
ਜੀ।
ਫਿਰ ਕਹਾਂਗਾ ਕਿ ਕੁਦਰਤ ਨੇ ਤੇ ਇਹ ਬੀਜ ਹੀ ਬਣਾਏ ਨੇ ਅਗਲੀ ਫਸਲ ਪੈਦਾ ਕਰਨ ਵਾਸਤੇ। ਇਸ ਲਈ ਅਸੀਂ ਇਨਸਾਨਾਂ ਨੇ ਉਹਨਾਂ ਨੂੰ ਖਾਣੇ ਦੇ ਤੌਰ ਤੇ ਇਸਤੇਮਾਲ ਕਰਦੇ ਹਾਂ ਤੇ ਵੈਜੀਟੇਰੀਅਨ ਦੇ ਵਿੱਚ ਇਹ ਪ੍ਰੋਟੀਨ ਦਾ ਇੱਕ ਬੜਾ ਅੱਛਾ ਸੋਰਸ ਨੇ। ਸੋ ਜਿਹੜੀਆਂ ਦਾਲਾਂ ਨੇ ਸਾਰੀਆਂ ਦੀ ਸਾਰੀਆਂ, ਸਭਨਾਂ ਦੇ ਵਿੱਚ ਹੀ ਹਲਕਾ ਜਿਹਾ ਇੱਕ ਜ਼ਹਿਰੀਲਾ ਤੱਤ ਇਹਨਾਂ ਦੇ ਛਿਲਕਿਆਂ 'ਚ ਹੁੰਦਾ ਹੈ। ਜਿਹੜੇ ਰਾਜਮਾ ਨੇ, ਇਹਨਾਂ ਦੇ ਵਿੱਚ ਇਹ ਜ਼ਹਿਰੀਲਾ ਤੱਤ ਜ਼ਿਆਦਾ ਮਾਤਰਾ 'ਚ ਹੁੰਦਾ ਹੈ। ਇਹਨੂੰ ਕਹਿੰਦੇ ਨੇ ਐਮੀਗਲਾਈਡਿਨ। ਇਹ ਜਿਹੜਾ ਜ਼ਹਿਰੀਲਾ ਤੱਤ ਹੈ, ਇਹ ਜਦੋਂ ਖਾਧਾ ਅਗਰ ਜਾਏ ਤੇ ਇਹ ਪੇਟ 'ਚ ਜਾ ਕੇ ਇਹ ਜਦੋਂ ਟੁੱਟਦਾ ਹੈ ਤੇ ਹਾਈਡਰੋਜਨ ਸਾਇਨਾਈਡ ਦੇ ਰੂਪ ਵਿੱਚ ਬਣਦਾ ਹੈ। ਤੇ ਸਾਇਨਾਈਡ ਤੁਹਾਨੂੰ ਪਤਾ ਹੀ ਹੈ, ਇੱਕ ਬੜਾ ਹੀ ਸਭ ਤੋਂ ਘਾਤਕ ਜ਼ਹਿਰ ਮੰਨਿਆ ਜਾਂਦਾ ਹੈ।
ਜੀ ਬਿਲਕੁਲ।
ਲੇਕਿਨ ਇਹ ਹੈਗਾ ਕਾਹਦੇ ਚ ਹੈ? ਰਾਜਮਾ ਕੱਚਿਆਂ ਦੇ ਵਿੱਚ। ਸੋ ਰਾਜਮਾ ਜਿਹੜੇ ਕੱਚੇ ਆ, ਅਗਰ ਸਹੀ ਢੰਗ ਨਾਲ ਨਹੀਂ ਪਕਾਏ ਗਏ, ਅੱਧ ਕੱਚੇ ਰਹਿ ਗਏ ਜਾਂ ਥੋੜੇ ਡੱਡਰੇ ਰਹਿ ਗਏ, ਤੇ ਇਹ ਬੜੇ ਖਤਰਨਾਕ ਨੇ। ਈਵਨ then 8 ਤੋਂ 10 ਦਾਣੇ ਵੀ ਅਗਰ ਇਹ ਇਸ ਤਰ੍ਹਾਂ ਦੇ ਖਾਧੇ ਜਾਣ ਤੇ ਇਹ ਫੂਡ ਪੋਇਜ਼ਨਿੰਗ ਕਰਨ ਦਾ ਪੂਰਾ ਸ਼ਮਤਾ ਰੱਖਦੇ ਨੇ। ਤੇ ਜੇ ਕਿਤੇ ਜ਼ਿਆਦਾ ਖਾਧੇ ਜਾਣ ਤੇ ਫੇਰ ਤੇ ਇਹ ਕਈ ਵਾਰੀ ਤੇ ਇੰਨੇ ਜ਼ਹਿਰੀਲਾ ਹੈਗਾ ਕਿ ਮੌਤ ਤੱਕ ਵੀ ਹੋ ਸਕਦੀ ਹੈ। ਸੋ ਜਿਹੜੇ ਰਾਜਮਾ ਨੇ ਨਾ, ਖਾਸ ਕਰਕੇ ਦਾਲ ਕੋਈ ਵੀ ਹੈ, ਨਿਰਸੰਦੇਹ ਅਗਰ ਸਬੂਤਾ ਦਾਣਾ ਹੈ ਤੇ ਇਹਦੇ ਵਿੱਚ ਜੀਵਨ ਹੈ। ਅਗਰ ਅਸੀਂ ਤੋੜ ਲਿਆ ਤਾਂ ਉਹਦਾ ਜੀਵਨ ਨਸ਼ਟ ਕਰ ਲਿਆ ਤਾਂ ਫਿਰ ਉਹ ਤੁਹਾਨੂੰ ਖਾਣ ਵਾਸਤੇ ਓਨੇ ਨਿਊਟ੍ਰੀਐਂਟਸ ਨਹੀਂ ਦੇ ਸਕਦਾ। ਜਿਹੜੀਆਂ ਦਾਲਾਂ ਨੇ, ਉਹਨਾਂ ਨੂੰ ਖਾਣ ਦਾ ਸਹੀ ਤਰੀਕਾ ਇਹੀ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਸਾਬਤ ਹੀ ਲਈਏ, ਲੇਕਿਨ ਹਰ ਇੱਕ ਦਾਲ ਨੂੰ ਘੱਟੋ ਘੱਟ 8 ਘੰਟੇ ਪਾਣੀ 'ਚ ਪਹਿਲਾਂ ਜ਼ਰੂਰ ਭਿਉਂਈਏ। ਫਿਰ ਕਵਾਂਗਾ, ਦੋ ਕੰਮ ਹੁੰਦੇ ਨੇ। ਇੱਕ ਤੇ ਜਿਹੜੇ ਜ਼ਹਿਰੀਲੇ ਤੱਤ ਹੈਗੇ ਨੇ ਛਿਲਕਿਆਂ ਦੇ ਵਿੱਚ, ਉਹ ਛੱਡ ਦਿੰਦੇ ਨੇ, ਉਹ ਪਾਣੀ 'ਚ ਚਲੇ ਗਏ। ਉਹ ਪਾਣੀ ਨੂੰ ਰੋੜ੍ਹ ਦਿਓ ਤੇ ਇਹ ਦਾਲਾਂ ਤੁਹਾਡੀਆਂ ਜਿਹੜੀਆਂ, ਫਿਰ ਉਹਨਾਂ ਨੂੰ ਸਾਫ਼ ਪਾਣੀ ਨਾਲ ਧੋ ਦਿਓ ਚੰਗੀ ਤਰ੍ਹਾਂ ਤੇ ਤੁਹਾਡੀਆਂ ਦਾਲਾਂ ਸੁਰੱਖਿਅਤ ਹੋ ਜਾਂਦੀਆਂ ਨੇ। ਖਾਸ ਕਰ ਜਿਹੜੇ ਰਾਜਮਾ ਨੇ, ਇਹਨਾਂ ਨੂੰ ਘੱਟੋ ਘੱਟ 10 ਘੰਟੇ ਪਾਣੀ 'ਚ ਪਹਿਲਾਂ ਭਿਉਂਓ। ਲੇਕਿਨ ਧਿਆਨ ਇਹ ਰੱਖਣਾ ਹੈ ਕਿ ਰਾਜਮਾ ਦੇ ਛਿਲਕੇ ਤੋਂ ਇਲਾਵਾ ਇਹਦੇ ਅੰਦਰ ਵੀ ਇਹ ਜ਼ਹਿਰੀਲਾ ਤੱਤ ਮੌਜੂਦ ਹੁੰਦਾ ਆ। ਸੋ ਇਹਨੂੰ 10 ਘੰਟੇ ਪਾਣੀ 'ਚੋਂ ਭਿਉਣ ਤੋਂ ਬਾਅਦ 'ਚ ਇਹਦਾ ਪਾਣੀ ਜਿਹੜਾ ਉਹ ਰੋੜ੍ਹ ਦੇਣਾ ਹੈ, ਧੋ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਪ੍ਰੋਟੀਨ ਇਹਨਾਂ 'ਚ ਬੜਾ ਚੰਗਾ ਆ।
ਤੇ ਇਹਨੂੰ ਥੋੜਾ ਮੱਠੀ ਅੱਗ ਤੇ ਨਹੀਂ, ਇਹਨੂੰ ਸਿਰਫ ਇੱਕ ਦਾਲ ਹੈ ਜਿਹਨੂੰ ਤੇਜ਼ ਅੱਗ ਤੇ ਪਕਾਉਣਾ ਸੁਰੱਖਿਅਤ ਹੈ, ਕਿਉਂਕਿ ਅਗਰ ਇਹਨੂੰ ਖਾਣਾ ਹੈ ਤੇ ਇਹਦੇ ਚੋਂ ਉਹ ਜ਼ਹਿਰੀਲਾ ਤੱਤ ਖਤਮ ਕਰਨਾ ਜ਼ਰੂਰੀ ਹੈ। ਜਦ ਤੱਕ ਇਹ ਰਾਜਮਾ ਪੂਰੀ ਤਰ੍ਹਾਂ ਗਲਦਾ ਨਹੀਂ, ਓਨਾ ਚਿਰ ਉਹ ਜ਼ਹਿਰੀਲਾ ਤੱਤ ਉਹ 'ਚੋਂ ਪੂਰੀ ਤਰ੍ਹਾਂ ਖਤਮ ਨਹੀਂ ਹੁੰਦਾ।
ਜੀ।
ਉਹ ਹੋ ਜਾਂਦਾ ਆ। ਇਸ ਕਰਕੇ ਜਦ ਵੀ ਰਾਜਮਾ ਖਾਣੇ ਨੇ ਤੇ ਉਹਨਾਂ ਨੂੰ ਪਹਿਲਾਂ 10 ਘੰਟੇ ਪਾਣੀ 'ਚ ਭਿਓ ਤੇ ਫਿਰ ਉਹ ਪਾਣੀ ਰੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਥੋੜੀ ਤੇਜ਼ ਅੱਗ ਦੇ ਉੱਤੇ ਹੀ ਇਹਨਾਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਣਾ ਹੈ।
ਜੀ।
ਬਿਲਕੁਲ ਇਹ ਨਰਮ ਹੋ ਜਾਣ, ਇੱਕ ਤਰ੍ਹਾਂ ਗਲ ਜੇ ਜਾਂਦੇ ਨੇ ਤੇ ਫਿਰ ਇਹ ਸੁਰੱਖਿਅਤ ਹੋ ਜਾਂਦੇ ਨੇ। ਤੋ ਰਾਜਮਾ ਖਾਣ ਵਾਸਤੇ ਇਹ ਚੀਜ਼ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ, ਨਹੀਂ ਤੇ ਇਹਦੇ ਤੋਂ ਵੀ ਬੜੇ ਜ਼ਹਿਰੀਲੇ ਤੱਤ ਜਿਹੜੇ ਉਹ ਸਰੀਰ ਦੇ ਵਿੱਚ ਜਾ ਕੇ ਤੇ ਇਹ ਵੱਡੇ ਨੁਕਸਾਨ ਕਰ ਸਕਦੇ ਨੇ। ਅੱਜ ਦੇਖੋ, ਜਦੋਂ ਅਸੀਂ ਝਾਤੀ ਮਾਰਦੇ ਹਾਂ ਤੇ ਜਿਹੜਾ ਸਮਾਂ ਜਿਉਂ ਜਿਉਂ ਬੀਤ ਰਿਹਾ ਹੈ, ਅਸੀਂ ਹਰ ਪੱਖ ਤੋਂ ਤਰੱਕੀ ਕਰ ਰਹੇ ਹਾਂ।
ਜੀ।
ਇਨਸਾਨ ਹਰ ਪੱਖ ਤੋਂ ਤਰੱਕੀ ਕਰ ਰਿਹਾ ਹੈ। ਘਰ ਦੇਖੋ ਕਿੱਡੇ ਸ਼ਾਨਦਾਰ ਬਣਦੇ ਪਏ ਨੇ, ਗੱਡੀਆਂ ਕਿਹੋ ਕਿਹੋ ਜਿਹੀਆਂ ਬਣਦੀਆਂ ਪਈਆਂ ਨੇ। ਇੱਧਰ ਟੈਕਨੀਕਲੀ ਅਸੀਂ ਕਿੰਨੇ ਐਡਵਾਂਸ ਹੋ ਗਏ ਹਾਂ। ਹਾਂਜੀ।
ਜੀ ਬਿਲਕੁਲ।
ਹਾਂ, ਮੋਬਾਈਲ ਹੱਥਾਂ 'ਚ ਆ ਗਏ ਨੇ, ਜਿੰਨੇ ਨੇ ਪੈਸੇ ਦੀ ਜ਼ਰੂਰਤ ਵੀ ਖਤਮ ਕਰ ਦਿੱਤੀ ਹੈ, ਸਾਰਾ ਡਿਜੀਟਲ ਹੋ ਗਿਆ।
ਜੀ।
ਕਿੰਨੇ ਹਰ ਜਗ੍ਹਾ ਤੇ ਅਸੀਂ ਤਰੱਕੀ ਕਰ ਰਹੇ ਹਾਂ। ਕੀ ਇੰਨੀ ਹੀ ਤਰੱਕੀ ਅਸੀਂ ਸਿਹਤ ਦੇ ਮਾਮਲੇ 'ਚ ਕਰ ਰਹੇ ਹਾਂ?
ਬਿਲਕੁਲ ਨਹੀਂ।
ਠੀਕ ਹੈ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਜਨਰੇਸ਼ਨਸ ਨੇ, ਇਹ ਪੀੜ੍ਹੀ ਦਰ ਪੀੜ੍ਹੀ ਇਹ ਗ੍ਰਾਫ ਸਾਡਾ ਥੱਲੇ ਜਾ ਰਿਹਾ ਹੈ। ਸਾਡੀ ਜਿਹੜੀ ਪੀੜ੍ਹੀ ਹੈ ਜਾਂ ਤੁਹਾਡੇ ਤੱਕ ਜਿਹੜੀ ਪੀੜ੍ਹੀ ਹੈ, ਇਹ ਤੇ ਬੜੇ ਫਖਰ ਨਾਲ ਕਹਿ ਲੈਂਦੀ ਹੈ, ਉਹ ਸਾਡੇ ਬਜ਼ੁਰਗਾਂ ਦੀ ਸਿਹਤ ਬੜੀ ਵਧੀਆ ਸੀ, ਉਦੋਂ ਖਾਣਾ ਬੜਾ ਚੰਗਾ ਸੀ, ਕਹਿ ਲੈਂਦੇ ਆ।
ਜੀ ਜੀ।
ਤੇ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ, ਇਹ ਕੀ ਕਿਹਾ ਕਰੇਗੀ ਕਿ ਸਾਡੇ ਬਜ਼ੁਰਗਾਂ ਦੀ ਸਿਹਤ ਕਿਹੋ ਜਿਹੀ ਸੀ?
ਬਿਮਾਰ ਹੀ ਰਹਿੰਦੇ। ਹਾਂਜੀ, ਬਿਮਾਰ ਹੀ ਰਹਿੰਦੇ।
ਦਵਾਈਆਂ ਹੀ ਖਾਂਦੇ ਰਹਿੰਦੇ ਸੀ। ਤੇ ਉਹ ਜੀ ਦਵਾਈ ਤੋਂ ਬਗੈਰ ਤੇ ਉਹਨਾਂ ਕੋਲ ਤੁਰਿਆ ਨਹੀਂ ਸੀ ਜਾਂਦਾ, ਹਿੱਲਿਆ ਨਹੀਂ ਸੀ ਜਾਂਦਾ।
ਜੇ ਇਹੋ ਹਾਲਾਤ ਰਹੇ ਤੇ ਆਉਣ ਵਾਲੀ ਜਨਰੇਸ਼ਨ ਆਉਣੀ ਨਹੀਂ।
ਆਉਣੀ ਨਹੀਂ। ਇਹ ਵੱਡੇ ਖਤਰੇ ਨੇ ਸਾਡੇ ਉੱਤੇ, ਜਿਨ੍ਹਾਂ ਨੂੰ ਕਰਕੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਆਪਣੇ ਖਾਣੇ ਨੂੰ ਅਸੀਂ ਸਹੀ ਕਰੀਏ, ਖਾਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਜ਼ਹਿਰੀਲੇ ਖਾਣੇ ਨੇ ਜਿਨ੍ਹਾਂ ਬਾਰੇ ਸਾਨੂੰ ਗਿਆਨ ਬਹੁਤ ਘੱਟ ਮਿਲਦਾ ਹੈ।
ਜੀ।
ਰਿਸਰਚ ਗਾਹੇ ਬਗਾਹੇ ਜੇ ਹੋ ਵੀ ਜਾਂਦੀ ਹੈ ਤੇ ਉਹ ਵੀ ਕਿਤੇ ਫਾਈਲਾਂ 'ਚ ਦੱਬੀ ਰਹਿ ਜਾਂਦੀ ਆ। ਉਹ ਜਿਸ ਨਾਲ ਦਵਾਈਆਂ ਦੀ ਐਡਵਰਟਾਈਜ਼ਮੈਂਟ ਹੁੰਦੀ ਹੈ ਕਿ ਆਹ ਫਲਾਣੀ ਦਵਾਈ ਆਈ ਸੀ, ਉਹਨਾਂ ਇਹ ਖਾਣੇ ਦੇ ਉੱਤੇ ਜਿਹੜੀ ਰਿਸਰਚ ਹੁੰਦੀ ਹੈ ਉਹਨੂੰ ਕਿਉਂ ਐਡਵਰਟਾਈਜ਼ਮੈਂਟ ਨਹੀਂ ਕੀਤਾ ਜਾਂਦਾ?
ਜੀ।
ਜਦੋਂ ਉਹਦੀ ਐਡਵਰਟਾਈਜ਼ਮੈਂਟ, ਉਹ ਗੱਲਾਂ ਸਾਡੇ ਤੱਕ ਕਿਉਂ ਨਹੀਂ ਪਹੁੰਚਦੀਆਂ? ਜਦੋਂ ਨਹੀਂ ਪਹੁੰਚਦੀਆਂ ਤੇ ਇਹਦਾ ਮਤਲਬ ਕਿਧਰੇ ਨਾ ਕਿਤੇ ਅਸੀਂ ਸਾਜ਼ਿਸ਼ ਦਾ ਸ਼ਿਕਾਰ ਹੈਗੇ ਹਾਂ।
ਜੀ।
ਇਹ ਹਾਲਾਤ ਦੱਸਦੇ ਨੇ ਕਿ ਜਿਹੜੀ ਚੰਗੀ ਜਾਣਕਾਰੀ ਹੈ ਉਹ ਲੋਕਾਂ ਨੂੰ ਜਿਹੜੀਆਂ ਤੰਦਰੁਸਤ ਰੱਖਣ ਵਾਲੀ ਹੈ, ਉਹ ਸਾਡੇ ਤੱਕ ਨਹੀਂ ਪਹੁੰਚ ਰਹੀ, ਤੇ ਜਿਹੜੀਆਂ ਬਿਮਾਰੀ ਨੂੰ ਪ੍ਰਮੋਟ ਕਰਨ ਵਾਲੀ ਹੈ, ਜਿੱਥੇ ਦੂਜਿਆਂ ਦੇ ਸ਼ਾਇਦ ਬਿਜ਼ਨਸ ਨੇ। ਹੁਣ ਇਸ ਤਰ੍ਹਾਂ ਦਾਲ ਜਾਂ ਹਰੇ ਆਲੂ ਜਾਂ ਇਹੋ ਜਿਹੀਆਂ ਚੀਜ਼ਾਂ ਬੰਦ ਕਰਕੇ ਤੁਸੀਂ ਬਿਮਾਰੀਆਂ ਤੋਂ ਬਚ ਗਏ ਤੇ ਕਿਹਦੇ ਕੰਮ ਦੇ ਹੋ? ਆਪਣੇ ਕੰਮ ਦੇ ਹੋ ਨਾ?
ਜੀ ਬਿਲਕੁਲ।
ਹਾਂਜੀ, ਆਪਣੇ ਪਰਿਵਾਰ ਦੇ ਕੰਮ ਦੇ ਹੋ। ਤੇ ਜੇ ਬਿਮਾਰ ਹੋ ਜਾਂਦੇ ਫਿਰ ਕਿਹਦੇ ਕਿਹਦੇ ਕੰਮ ਦੇ ਹੋ ਜਾਂਦੇ?
ਜੀ ਬਿਲਕੁਲ।
ਹਾਂਜੀ। ਸੋ ਕਿਧਰੇ ਨਾ ਕਿਧਰੇ ਐਸਾ ਹੈ ਕਿ ਜਿਹੜੀਆਂ ਚੰਗੀਆਂ ਖੋਜਾਂ ਨੇ ਖਾਣੇ ਦੇ ਉੱਤੇ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਸਾਨੂੰ ਅਲਰਟ ਕਰਦੀਆਂ ਨੇ, ਗਲਤੀਆਂ ਤੋਂ ਰੋਕਣ ਵਾਲੀਆਂ, ਉਹ ਖੋਜਾਂ ਸਾਡੇ ਤੱਕ ਬਹੁਤ ਘੱਟ ਪਹੁੰਚਦੀਆਂ ਨੇ।
ਤੇ ਅਸੀਂ ਇਸ ਚੈਨਲ ਦੇ ਜ਼ਰੀਏ ਇੱਕੋ ਹੀ ਮੇਰਾ ਮਿਸ਼ਨ ਹੈਗਾ ਕਿ ਅਸੀਂ ਉਹ ਚੰਗੀਆਂ ਜਾਣਕਾਰੀਆਂ ਸਾਰੀਆਂ ਲੱਭ ਲੱਭ ਕੇ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ, ਆਪਣੇ ਭੈਣ ਭਰਾਵਾਂ ਤੱਕ ਪਹੁੰਚਾਈਏ, ਤਾਂ ਕਿ ਉਹ ਸੁਰੱਖਿਅਤ ਰਹਿ ਸਕਣ, ਆਪਣੀ ਆਉਣ ਵਾਲੀ ਜਨਰੇਸ਼ਨਸ ਨੂੰ ਉਹ ਤੰਦਰੁਸਤ ਰੱਖ ਸਕਣ।
ਜੀ।
ਤੋ ਇਹ ਜਿਹੜੀਆਂ ਤਿੰਨ ਜ਼ਹਿਰੀਲੇ ਖਾਣੇ ਜਿਨ੍ਹਾਂ ਤੇ ਅਸੀਂ ਗੱਲ ਕੀਤੀ ਹੈ, ਅਗਰ ਕੋਈ ਵੀ ਬੰਦਾ ਇਹਨਾਂ ਤੋਂ ਬਚ ਜਾਂਦਾ ਹੈ, ਪਹਿਲੇ ਹਰੇ ਆਲੂ ਨੇ, ਹਰਿਆ ਆਲੂ ਹੋ ਗਿਆ ਜਾਂ ਉਂਗਰ ਮਾਰ ਗਿਆ ਆਲੂ, ਤੇ ਕਦੇ ਵੀ ਨਹੀਂ ਖਾਣਾ, ਧਿਆਨ ਰੱਖੋ। ਦੂਜਾ ਜਿਹੜਾ ਕੌੜੇ ਬਦਾਮ ਨੇ, ਕੌੜਾ ਬਦਾਮ ਆ ਜਾਂਦਾ ਤੇ ਇਹਨੂੰ ਕਦੇ ਨਹੀਂ ਖਾਣਾ, ਜਿਹਨੂੰ ਜਿੱਥੇ ਪਤਾ ਲੱਗ ਗਿਆ ਸਵਾਦ, ਇਹਨੂੰ ਥੁੱਕ ਦਿਓ, ਅੰਦਰ ਨਹੀਂ ਲਗਾਉਣਾ।
ਜੀ।
ਹਾਂਜੀ। ਤੇ ਤੀਸਰਾ ਨੇ ਰਾਜਮਾ, ਠੀਕ ਹੈ। 10 ਘੰਟੇ ਪਹਿਲਾਂ ਪਾਣੀ 'ਚ ਭਿਉਣੇ ਨੇ ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਰਿੰਨ੍ਹਣਾ।
ਜੀ।
ਇੱਕੋ ਹੀ ਦਾਲ ਹੈ, ਇਹ ਦਾਲਾਂ 'ਚ ਆਉਂਦਾ ਰਾਜਮਾ ਵੀ, ਜਿਹਨੂੰ ਤੇਜ਼ ਅੱਗ ਦੇ ਉੱਤੇ ਪਕਾਉਣ ਦੀ ਲੋੜ ਹੈ। ਬਾਕੀ ਸਾਰੀਆਂ ਦਾਲਾਂ ਤੁਸੀਂ ਮੱਠੀ ਅੱਗ ਤੇ ਪਕਾ ਸਕਦੇ ਹੋ, ਉਹਦਾ ਪੋਸ਼ਣ ਹੋਰ ਚੰਗਾ ਰਹਿੰਦਾ, ਲੇਕਿਨ ਇੱਕ ਦਾਲ ਹੈਗੀ ਹੈ ਜਿਹਨੂੰ ਤੇਜ਼ ਅੱਗ ਤੇ ਹੀ ਪਕਾਉਣਾ ਹੈ।
ਜੀ।
ਜਿਹਦੇ ਵਾਸਤੇ ਮੈਂ ਕਹਾਂਗਾ ਕਿ ਸ਼ਾਇਦ ਪ੍ਰੈਸ਼ਰ ਕੁੱਕਰ ਦੀਆਂ ਚੀਜ਼ਾਂ ਦੇ ਇੱਥੇ ਹੀ ਕੰਮ ਹੋਣੀਆਂ ਨੇ ਰਾਜਮਾ ਬਣਾਉਣ ਵਾਸਤੇ।
ਜੀ ਬਿਲਕੁਲ।
ਬਾਕੀ ਦਾਲਾਂ ਵਾਸਤੇ ਤੇ ਉਹ ਨਹੀਂ ਇੰਨਾ ਕੰਮ ਦਾ। ਸੋ ਅਸੀਂ ਇਹਨਾਂ ਚੀਜ਼ਾਂ ਤੋਂ ਸੁਰੱਖਿਅਤ ਹੋਈਏ ਤੇ ਆਪਣੇ ਪਰਿਵਾਰਾਂ ਨੂੰ ਤੰਦਰੁਸਤ ਰੱਖੀਏ।
ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਤਿੰਨ ਇਹੋ ਜਿਹੇ ਜ਼ਹਿਰੀਲੇ ਖਾਣਿਆਂ ਦੇ ਬਾਰੇ ਜੋ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਹਨ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।